ਦੋਏ ਸਕੇ ਭਰਾਵਾਂ ਦਾ ਮਿਲਾਪ ਕਰਾਇਆ। ਸ਼ਿੰਦੇ ਬਾਈ ਜੀ ਨੇ ਕਿਹਾ ਵੀ ਇਹਨਾਂ ਦਾ ਮਿਲਾਪ ਕਰਾਉਣਾ, ਉਹਨਾਂ ਨੇ ਸਪੈਸ਼ਲ ਘੋੜਾ ਟੈਂਟ ਚੋਂ ਕੱਢਿਆ ਤੇ ਮਿਲਾਪ ਕਰਾਇਆ ਸੀ। ਇਹਦਾ ਫਾਦਰ ਲਾਲ ਬਾਦਸ਼ਾਹ ਜੀ ਤੇ ਲਾਲ ਬਾਦਸ਼ਾਹ ਲਾਲ ਰਤਨ ਦਾ, ਲਾਲ ਰਤਨ ਦਿਲਬਾਗ ਦਾ ਆ ਗਿਆ ਜੀ।
ਦਿਲਬਾਗ ਦਾ ਆ ਗਿਆ।
ਹਾਂਜੀ, ਮਾਂ ਇਹਦੀ ਗੌਰੀ ਹੈ ਜੀ, ਜਿਹੜੀ ਪਰਮਿੰਦਰ ਮੌੜ ਜੀ ਦੇ ਘਰ ਖੜੀ ਹੈ। ਬਹੁਤ ਵਧੀਆ ਪਰਫਾਰਮੈਂਸ ਰਿਹਾ ਜੀ, ਖਾਸ ਕਰਕੇ ਜਦ ਗੁਲਬਾਗ ਨਾਲ ਮਿਲਿਆ ਜੀ ਦੋਨੇ ਭਰਾ, ਬਹੁਤ ਵਧੀਆ ਪਰਫਾਰਮੈਂਸ ਕੀਤਾ ਜੀ। ਬਾਹਲੇ ਘੋੜਿਆਂ 'ਚ ਦੇਖਿਆ ਜਾਂਦਾ ਜੀ, ਘੋੜਿਆਂ ਦੀ ਹਾਈਟ ਵੱਧ ਜਾਂਦੀ ਹੈ, ਲੈਂਥ ਨਹੀਂ ਹੁੰਦੀ। ਇਹਦੀ ਹਾਈਟ ਦੇ ਨਾਲ ਲੈਂਥ ਵੀ ਹੈ ਜੀ ਬਹੁਤ। ਦੇਖੋ ਜੀ, ਇਹ 68 ਪਲੱਸ ਜਾਊਗਾ ਜੀ ਘੋੜਾ।
68 ਪਲੱਸ।
ਜਦ ਘੋੜਾ ਬਣ ਗਿਆ ਜੀ, ਆਪਣੀ ਉਮਰ 'ਚ ਆ ਗਿਆ, 68 ਪਲੱਸ ਜਾਊਗਾ ਜੀ ਇਹ।
Jan Hetaishi, TRP नहीं, भरोसा आपका।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੰਦੀਪ ਸ਼ਰਮਾ ਤੇ ਦੇਖ ਰਹੇ ਹੋ ਤੁਸੀਂ ਇਸ ਵੇਲੇ ਜਨ ਹਿਤੈਸ਼ੀ ਤੇ ਅਸੀਂ ਪਹੁੰਚੇ ਹੋਏ ਹਾਂ ਜਗਰਾਉਂ ਦੇ ਘੋੜਿਆਂ ਦੇ ਮੇਲੇ ਤੇ। ਸੋ ਦੇਖ ਸਕਦੇ ਹੋ ਤੁਸੀਂ ਇਸ ਟਾਈਮ ਘੋੜਾ ਜਿਹੜਾ ਕਿ ਇਸ ਟਾਈਮ ਸਾਰੇ ਮੇਲੇ ਦੇ ਵਿੱਚ ਇਸ ਟਾਈਮ ਖਿੱਚ ਦਾ ਕੇਂਦਰ ਬਣਿਆ ਹੋਇਆ। ਸੋ ਇਸ ਟਾਈਮ ਅਸੀਂ ਖੜ੍ਹੇ ਹਾਂ ਬਾਈ ਜੀ ਉਹਨਾਂ ਕੋਲ ਤੇ ਪੁੱਛਦੇ ਹਾਂ ਕਿ ਘੋੜੇ ਦੀ ਕੀ ਕਿਸਮ ਹੈ, ਕੀ ਨਸਲ ਹੈ ਤੇ ਕੀ ਨਾਮ ਹੈ ਇਹਦਾ। ਸੋ ਹੁਣੀ ਥੋੜ੍ਹੀ ਦੇਰ ਪਹਿਲਾਂ ਇਹਨੂੰ ਅਸੀਂ ਦੇਖਿਆ ਸੀ ਕਿ ਇਹ ਗੁਲਬਾਗ ਦੇ ਨਾਲ ਜਿਹੜਾ ਹੈਗਾ ਉਹ ਮਿਲਣ ਕਰ ਰਿਹਾ ਸੀਗਾ। ਤੇ ਜਾਣਦੇ ਹਾਂ ਕਿ ਕਿਉਂ ਉਹ ਮਿਲਾਇਆ ਕਿਉਂ ਜਾ ਰਿਹਾ ਸੀ ਤੇ ਕੀ ਹੈ ਗੱਲਬਾਤ। ਸਤਿ ਸ਼੍ਰੀ ਅਕਾਲ ਵੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਮਨਦੀਪ ਸਿੰਘ ਜੀ।
ਮਨਦੀਪ ਬਾਈ ਜੀ, ਇਹ ਹੁਣੇ ਅਸੀਂ ਦੇਖਿਆ ਤੁਸੀਂ ਦੋ ਘੋੜਿਆਂ ਨੂੰ, ਗੁਲਬਾਗ ਨੂੰ ਤੇ ਇਹਨੂੰ ਆਪਸ 'ਚ ਇਹਨਾਂ ਦਾ ਫੇਸ ਟੂ ਫੇਸ ਮਿਲਾ ਰਹੇ ਸੀਗੇ। ਉਹ ਕੀ, ਇਹਨੂੰ ਕੀ ਕਹਿੰਦੇ ਆ?
ਹਾਂਜੀ, ਇਹਨਾਂ ਨੂੰ ਘੋੜੇ ਨੇ ਇਹਦੇ ਦੋ ਮਾਂ ਸਾਈਡ ਤੋਂ ਸਕੇ ਭਰਾ ਨੇ ਜੀ, ਇਹ ਗੁਲਬਾਗ ਆ ਇਹ।
ਅੱਛਾ, ਇਹ ਦੋ ਸਗੇ ਭਰਾਵਾਂ ਦਾ ਮਿਲਾਪ ਕਰਾਇਆ।
ਦੋਏ ਸਕੇ ਭਰਾਵਾਂ ਦਾ ਮਿਲਾਪ ਕਰਾਇਆ। ਸ਼ਿੰਦੇ ਬਾਈ ਜੀ ਨੇ ਕਿਹਾ ਵੀ ਇਹਨਾਂ ਦਾ ਮਿਲਾਪ ਕਰਾਉਣਾ, ਉਹਨਾਂ ਨੇ ਸਪੈਸ਼ਲ ਘੋੜਾ ਟੈਂਟ ਚੋਂ ਕੱਢਿਆ ਤੇ ਮਿਲਾਪ ਕਰਾਇਆ ਸੀ। ਬਹੁਤ ਵਧੀਆ ਘੋੜਿਆਂ ਨੇ ਪਰਫਾਰਮੈਂਸ ਕੀਤਾ ਜੀ।
ਇਹਦਾ ਕੀ ਨਾਮ ਕੀ ਹੈ ਤੁਹਾਡੇ ਕੋਲ?
ਇਹਦਾ ਨਾਮ ਗੁਰਬਾਜ ਹੈ ਜੀ।
ਅੱਛਾ, ਉਹ ਗੁਲਬਾਜ਼।
ਹਾਂਜੀ, ਇਹਦਾ ਨਾਮ ਗੁਰਬਾਜ ਹੈ।
ਗੁਰਬਾਜ਼ ਹੈ।
ਹਾਂਜੀ, ਹਾਂਜੀ।
ਵਾਹ ਵਾਹ, ਨਾਮ ਵੀ ਨੇ ਮਿਲਦੇ ਜੁਲਦੇ।
ਹਾਂਜੀ, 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 ਹਾਂਜੀ।
ਤੇ ਤੁਹਾਡਾ ਕਿਹੜਾ ਫਾਰਮ ਹੈ ਜੀ?
ਸਾਡਾ ਖਰੋੜ STUD FARM.
ਅੱਛਾ, ਕਰੋੜ?
ਖਰੋੜ STUD FARM ਜੀ।
ਅੱਛਾ, ਖਰੋੜ STUD FARM.
ਹਾਂਜੀ।
ਕਿੱਥੇ ਹੈ ਜੀ ਇਹ?
ਇਹ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਜੀ, ਪਿੰਡ ਸਾਡਾ ਪਿੰਡ ਢੋਲੇਵਾਲਾ ਜੀ।
ਪਿੰਡ ਢੋਲੇਵਾਲਾ।
ਹਾਂਜੀ।
ਸੋ ਇਹ ਘੋੜਾ ਹੁਣ ਕਿਹੜਾ, ਇਹ ਵੀ ਮਾਲਵਾੜੀ ਹੈ ਜੀ?
ਹਾਂਜੀ, ਪਿਓਰ ਮਾਰਵਾੜੀ ਹੈ ਜੀ।
ਪਿਓਰ ਮਾਲਵਾੜੀ।
ਹਾਂਜੀ, ਹਾਂਜੀ।
ਇਹਦੀ ਖਾਸੀਅਤ ਦੱਸੋ, ਇਹ ਕਿੰਨੀ ਉਮਰ ਦਾ ਹੈ ਹਜੇ?
ਇਹ 32 ਮਹੀਨੇ ਦਾ ਜੀ, ਅਜੇ ਦੋ ਦੰਦ ਹੈ ਜੀ।
ਅੱਛਾ, ਦੋ ਦੰਦ, 32 ਮਹੀਨੇ ਦਾ।
32 ਮਹੀਨੇ ਦਾ।
ਤੇ ਇਹਦੀ ਹਾਈਟ ਕਿੰਨੀ ਹੈ?
ਹਾਈਟ ਇਹਦੀ 65 ਪਲੱਸ ਹੈ ਜੀ।
65 ਪਲੱਸ।
ਹਾਂਜੀ, ਹਾਂਜੀ।
ਤੇ ਇਹ ਬੇਸਿਕਲੀ ਇਹ ਵੀ ਬਰੀਡਿੰਗ ਲਈ ਲਾਇਆ ਹੋਇਆ?
ਬਰੀਡਿੰਗ ਲਈ ਜੀ, ਬਰੀਡਿੰਗ ਲਈ।
ਓਕੇ।
ਹਾਂਜੀ।
ਤੇ ਇਹਦੇ ਕੀ ਹੋਰ ਇਹਦੇ ਫਾਦਰ ਬਾਰੇ ਤੇ ਮਦਰ ਬਾਰੇ ਹੋਰ ਦੱਸੋ ਜੀ।
ਇਹਦਾ ਫਾਦਰ ਲਾਲ ਬਾਦਸ਼ਾਹ ਜੀ।
ਜੀ।
ਤੇ ਲਾਲ ਬਾਦਸ਼ਾਹ ਲਾਲ ਰਤਨ ਦਾ, ਲਾਲ ਰਤਨ ਦਿਲਬਾਗ ਦਾ ਆ ਗਿਆ ਜੀ।
ਹਾਂਜੀ, ਮਾਂ ਇਹਦੀ ਗੌਰੀ ਹੈ ਜੀ, ਜਿਹੜੀ ਪਰਮਿੰਦਰ ਮੌੜ ਜੀ ਦੇ ਘਰ ਖੜੀ ਹੈ।
ਮਾਂ ਗੌਰੀ ਆ। ਅੱਛਾ ਅੱਛਾ, ਤੇ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਹਜੇ ਤੱਕ ਮਤਲਬ ਇਹਨੂੰ ਅਸੀਂ ਸ਼ੋਅ ਦੇ ਵਿੱਚ ਵੀ ਲਗਾਇਆ, ਭੇਜਿਆ ਜਾਂ ਖਾਲੀ ਇਹ ਸਿਰਫ ਬਰੀਡਿੰਗ ਲਈ?
ਇਹ ਸ਼ੋਅ 'ਚ ਨਹੀਂ, ਸ਼ੋਅ 'ਚ ਨਹੀਂ ਲਾਇਆ ਜੀ ਅਜੇ। ਅਗਲੀ ਵਾਰ ਲਾਵਾਂਗੇ ਜੀ, ਹੁਣ ਮੁਕਤਸਰ ਸ਼ੋਅ ਤੇ ਲਾਵਾਂਗੇ।
ਅੱਛਾ, ਕਿਉਂਕਿ ਦੋ ਦੰਦ ਹੋ ਗਿਆ ਤਾਂ ਇਹ ਸ਼ੋਅ 'ਚ ਤਾਂ ਜਾ ਹੀ ਸਕਦਾ
ਹਾਂਜੀ, ਮੁਕਤਸਰ ਤੇ ਜੇ ਦੋ ਦੰਦ ਰਿਹਾ ਤਾਂ ਜਦ ਤੱਕ ਲਾਵਾਂਗੇ, ਨਹੀਂ ਫਿਰ ਚਾਰ ਦੰਦ ਚ ਲਾਵਾਂਗੇ।
ਜੀ। ਚਾਰ ਦੰਦ ਚਲਾਉਂਗੇ।
ਹਾਂਜੀ ਹਾਂਜੀ।
ਤੇ ਗੱਲਬਾਤ ਕਰੀਏ ਤੇ ਹੋਰ ਕਿੰਨੇ ਘੋੜੇ ਹੈਗੇ ਤੁਹਾਡੇ ਕੋਲ?
ਸਾਡੇ ਹੈਗੇ ਜੀ 10-12 ਘੋੜੇ ਘਰੇ ਜੀ।
10-12। ਸਾਰੇ ਮੇਲ ਹੀ ਹੈ,
ਹਾਂਜੀ ਹਾਂਜੀ। ਨਹੀਂ, ਫੀਮੇਲ ਵੀ ਨਹੀਂ, ਫੀਮੇਲ ਨੇ ਜੀ।
ਫੀਮੇਲ ਵੀ ਹੈ?
ਹਾਂਜੀ ਹਾਂਜੀ।
ਤੇ ਇਹ ਜਿਵੇਂ ਇੱਥੇ ਮੇਲੇ 'ਚ ਲੈ ਕੇ ਆਏ ਹੋ, ਕਿੱਦਾਂ ਦਾ ਇਹਦਾ ਪਰਫਾਰਮੈਂਸ ਰਹੀ ਜੀ?
ਬਹੁਤ ਵਧੀਆ ਪਰਫਾਰਮੈਂਸ ਰਿਹਾ ਜੀ, ਖਾਸ ਕਰਕੇ ਜਦ ਗੁਲਬਾਗ ਨਾਲ ਮਿਲਿਆ ਜੀ ਦੋਨੇ ਭਰਾ, ਬਹੁਤ ਵਧੀਆ ਪਰਫਾਰਮੈਂਸ ਕੀਤਾ ਜੀ।
ਹਾਂ, ਦੋਨੋਂ ਭਰਾ ਮਿਲੇ, ਉਹ ਤਾਂ ਅਸੀਂ ਦੇਖਿਆ, ਉਹ ਤਾਂ ਸਾਰਾ ਸਾਰਾ ਮੇਲਾ ਹੀ ਦੇਖ ਰਹੇ ਸੀ ਤੇ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ ਕਿ ਇਹ ਭਾਜੀ ਜਿਹੜਾ ਇਹਦੇ ਮੱਥੇ ਤੇ ਹੈਗਾ, ਇਹਨੂੰ ਕੀ ਕਹਿੰਦੇ ਹੈਗੇ ਆਪਾਂ?
ਹਾਂ, ਹਾਂਜੀ ਹਾਂਜੀ ਹਾਂਜੀ। ਇਹ ਮੱਥੇ ਪਟਾ ਜੀ ਇਹਦੇ।
ਪਟਾ, ਇਹਨੂੰ ਪਟਾ ਕਹਿੰਦੇ ਆ, ਕਿਉਂਕਿ ਇੱਕ ਫੁੱਲ ਹੁੰਦਾ, ਇੱਕ ਪਟਾ ਹੁੰਦਾ, ਇੱਕ ਬਲੇਜ਼ ਹੁੰਦਾ।
ਹਾਂਜੀ ਹਾਂਜੀ ਹਾਂਜੀ, ਪਟਾ ਕਹਿੰਦੇ ਨੇ ਜੀ। ਇਹ ਪਟਾ ਜੀ ਇਹ। ਹਾਂਜੀ, ਇਹ ਬਲੇਜ਼ ਹੈ ਜੀ ਇਹ।
ਇਹ ਬਲੇਜ਼ ਹੀ ਹੈ, ਮਤਲਬ ਬਲੇਜ਼ ਨੂੰ ਹੀ ਪਟਾ ਕਹਿੰਦੇ ਆ ਆਪਾਂ।
ਹਾਂਜੀ, ਬਲੇਜ਼ ਹੈ। ਹਾਂਜੀ, ਬਲੇਜ਼ ਨੂੰ ਪਟਾ ਕਹਿੰਦੇ ਆ ਜੀ।
ਓਕੇ, ਤੇ ਹੋਰ ਦੱਸੋ ਜੀ ਇਹਦੇ ਬਾਰੇ ਇੱਕ ਖਾਸੀਅਤ ਇਹਦੀ, ਜਿਵੇਂ ਇਹਦੇ ਅਸੀਂ ਦੋ ਦੇਖ ਰਹੇ ਹਾਂ, ਇਹਦੇ ਦੋ ਪੈਰ ਚਿੱਟੇ ਹੈਗੇ ਆ ਜੀ।
ਦੋ ਪੈਰ ਚਿੱਟੇ ਨੇ ਜੀ ਤੇ ਮੱਥੇ ਪਟਾ ਇਹਦੇ, ਬਹੁਤ ਵਧੀਆ ਕੰਬੀਨੇਸ਼ਨ ਹੈ ਇਹਦਾ ਤੇ ਕੱਦ ਬਹੁਤ ਵਧੀਆ ਕਰ ਗਿਆ ਜੀ।
ਜੀ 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 ਹਾਂਜੀ ਹਾਂਜੀ
ਧੌਣ ਦੇਖੋ ਜੀ ਕਿੱਡੀ ਲੰਬੀ ਹੈ ਜੀ। ਬਾਹਲੇ ਘੋੜਿਆਂ 'ਚ ਦੇਖਿਆ ਜਾਂਦਾ ਜੀ, ਘੋੜਿਆਂ ਦੀ ਹਾਈਟ ਵੱਧ ਜਾਂਦੀ ਹੈ, ਲੈਂਥ ਨਹੀਂ ਹੁੰਦੀ।
ਜੀ,
ਇਹਦੀ ਹਾਈਟ ਦੇ ਨਾਲ ਲੈਂਥ ਵੀ ਹੈ ਜੀ ਬਹੁਤ।
ਬਿਲਕੁਲ ਠੀਕ ਹੈ ਜੀ।
ਹਾਂਜੀ, ਤੇ ਫੇਸ ਬਹੁਤ ਵਧੀਆ ਇਹਦਾ ਤੇ ਗਰਦਨ ਬਹੁਤ ਲੰਬੀ ਹੈ ਜੀ ਇਹਦੀ, ਪਿਓਰ ਮਾਰਵਾੜੀ ਗਰਦਨ ਹੈ ਜੀ ਲੱਗੀ ਹੈ।
ਤੇ ਅੱਜ ਜੀ, ਹਾਂਜੀ, ਬਿਲਕੁਲ ਠੀਕ ਹੈ। ਇਹ ਪਿਓਰ ਮਾਰਵਾੜੀ ਗਰਦਨ ਹੈ। ਤੇ ਇਹ ਜਿਵੇਂ ਕੱਲੀ ਮਾਲਵਾੜੀ ਗਰਦਨ ਹੈ ਜਾਂ ਜਿਵੇਂ ਇਹਨੂੰ ਨੈਕਸਟ ਲੈ ਕੇ ਜਾਂਦੇ ਆ ਕਿ ਸੇਮ ਕੈਟਾਗਰੀ 'ਚ ਬਰੀਡ ਨਾ ਕਰਾ ਕੇ ਨੈਕਸਟ 'ਚ ਕਰਾਉਂਦੇ ਆ, ਇਹ ਉਹ ਮਿਕਸ ਹੋ ਗਿਆ ਹੁਣ?
ਹਾਂਜੀ ਹਾਂਜੀ। ਨਹੀਂ ਜੀ, ਨਹੀਂ, ਮਿਕਸ ਨਹੀਂ, ਇਹ ਮਾਰਵਾੜੀ ਹੈ ਜੀ, ਪਿਓਰ ਮਾਰਵਾੜੀ ਹੈ।
ਅੱਛਾ, ਪਿਓਰ ਮਾਰਵਾੜੀ ਹੋ ਗਈ। ਤੇ ਇਹਦੀ ਜਿਹੜੀ ਹਾਈਟ ਹੈ, ਜਿਵੇਂ ਹਜੇ ਤੁਸੀਂ ਦੱਸ ਰਹੇ ਹੋ 65 ਹੋ ਚੁੱਕੀ ਹੈ ਲਗਭਗ, ਤੇ ਇਹਦੀ ਉਮਰ ਹੋਈ 32 ਕੁ ਮਹੀਨੇ।
ਹਾਂਜੀ, 65 ਪਲੱਸ ਹੈ ਜੀ, 32 ਮਹੀਨੇ ਜੀ।
ਤੇ ਇਹ ਜਦੋਂ ਕਿਉਂਕਿ ਹਜੇ ਤਾਂ ਇਹ 32 ਮਹੀਨੇ ਹੋਏ ਆ, ਜਦੋਂ 5-6 ਸਾਲ ਚ ਪਹੁੰਚਦੇ ਪਹੁੰਚਦੇ ਇਹਦੀ ਕੱਦ ਕਾਠ ਹੋਰ ਨਿਕਲੇਗਾ ਫਿਰ
ਹਾਂਜੀ, ਦੇਖੋ ਜੀ, ਇਹ 68 ਪਲੱਸ ਜਾਊਗਾ ਜੀ ਘੋੜਾ, ਜਦ ਘੋੜਾ ਬਣ ਗਿਆ ਜੀ, ਆਪਣੀ ਉਮਰ ਚ ਆ ਗਿਆ, 68 ਪਲੱਸ ਜਾਊਗਾ ਜੀ ਇਹ।
68 ਪਲੱਸ। ਓਕੇ, ਤੇ ਅੱਜ ਜਿਵੇਂ ਇਹਦਾ ਜਿਵੇਂ ਇੱਥੇ ਲੈ ਕੇ ਆਏ ਮੇਲੇ ਦੇ ਵਿੱਚ, ਹੋਰ ਕਿੱਦਾਂ ਦਾ ਰਿਸਪੌਂਸ ਰਿਹਾ
ਹਾਂਜੀ ਹਾਂਜੀ। ਬਹੁਤ ਵਧੀਆ, ਲੋਕਾਂ ਨੇ ਬਹੁਤ ਵਧੀਆ ਦੇਖਿਆ ਜੀ ਖੜ ਕੇ ਘੋੜੇ ਨੂੰ, ਬਹੁਤ ਵਧੀਆ ਪਰਫਾਰਮੈਂਸ ਰਿਹਾ ਘੋੜੇ ਦਾ।
ਜੀ? ਪਰਫਾਰਮੈਂਸ ਰਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਕੁਝ ਦੱਸਣਾ ਚਾਹੋਗੇ ਇਹਦੇ ਬਾਰੇ?
ਬਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਡੀ ਇੰਟਰਵਿਊ ਕੀਤੀ ਤੁਸੀਂ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank you ਜੀ, ਧੰਨਵਾਦ ਜੀ।
ਹਾਂਜੀ।
ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਗੁਰਬਾਜ਼ ਨਾਮ ਦੱਸਿਆ ਬਾਈ ਜੀ ਉਹਨਾਂ ਨੇ, ਇਹਦਾ ਗੁਰਬਾਜ਼ ਨਾਮ ਦੱਸਿਆ ਤੇ ਦੱਸ ਰਿਹਾ ਕਿ ਜਿਹੜਾ ਹੈ ਇਹ ਘੋੜਾ ਵੀ ਮਾਲਵਾੜੀ ਘੋੜਾ ਹੈ ਔਰ ਇਹਦੀ ਜਿਹੜੀ ਤੁਸੀਂ ਦੇਖ ਸਕਦੇ ਹੋ ਸਾਈਡ ਤੋਂ ਕਿ ਕਿੱਦਾਂ ਦਾ ਸਰੀਰ, ਕੱਦ ਕਾਠ ਇਹਦਾ ਘੋੜੇ ਦਾ। ਇਹ ਹਜੇ ਦੱਸਿਆ ਜਾ ਰਿਹਾ ਕਿ ਇਹ ਸਿਰਫ 32 ਮਹੀਨਿਆਂ ਦਾ ਹੈਗਾ। ਸੋ 32 ਮਹੀਨਿਆਂ ਦਾ ਘੋੜਾ ਜੇ ਉਹਦਾ ਕੱਦ ਕਾਠ ਔਰ ਜਿਸ ਹਿਸਾਬ ਨਾਲ ਇਹਦਾ ਜੇ ਸਰੀਰ ਹੈਗਾ ਆਪਾਂ ਦੇਖ ਰਹੇ ਹਾਂ, ਤੇ ਕੱਲ੍ਹ ਨੂੰ ਜਦੋਂ ਇਹ ਵੱਡਾ ਹੋਏਗਾ ਤੇ ਇਹਦਾ ਹੋਰ ਜਿਹੜੀ ਹੈ ਇਹਦੀ ਬਰੀਡ ਜਾਂ ਇਹਦਾ ਨਿਖਾਰਪਨ ਜਿਹੜਾ ਇਹਦਾ ਬਾਡੀ ਦਾ ਜਿਹੜਾ ਸਟਰਕਚਰ ਵੱਧ ਕੇ ਆਏਗਾ, ਉਹ ਮਾਸ਼ਾਅੱਲਾ ਬਹੁਤ ਹੀ ਜ਼ਬਰਦਸਤ ਹੋਏਗਾ। ਸੋ ਇਹ ਫਿਲਹਾਲ ਘੋੜੇ ਦੇ ਪ੍ਰੇਮੀ ਹੀ ਸਮਝ ਸਕਦੇ ਆ ਕਿ ਜਿਹੜੀ ਇਹਦੇ ਘੋੜੇ ਦੇ ਵਿੱਚ ਜਿਹੜਾ ਘੋੜਿਆਂ ਦੀ ਜਿਹੜੀ ਆ ਚੀਜ਼ ਹੈਗੀ ਹੈ, ਘੋੜੇ ਦਾ ਇਹ ਸਟਰਕਚਰ, ਬਾਡੀ ਸਟਰਕਚਰ ਇਹਦਾ ਕਿੰਨੇ ਜਿਹੜਾ ਹੈ ਫਾਇਦੇਮੰਦ ਹੈਗਾ। ਉਹਦੇ ਬਾਡੀ ਸਟਰਕਚਰ ਦੇਖ ਕੇ ਜਿਹੜੇ ਜਿਹੜੇ ਘੋੜੇ ਪਾਲਦੇ ਆ, ਉਹਨਾਂ ਨੂੰ ਪਤਾ ਕਿ ਘੋੜਿਆਂ ਦੀ ਇਹ ਜਿਹੜੀ ਹੈਗੀ ਹੈ ਕਿ ਕਿੰਨਾ ਇਹਦਾ ਫਾਇਦਾ ਹੁੰਦਾ ਹੈ, ਇਸ ਬਰੀਡ ਦੀ ਕਿੱਡੀ ਵੈਲਿਊ ਹੈ, ਇਸ ਸਟਰਕਚਰ ਦੀ ਕੀ ਵੈਲਿਊ ਹੈ। ਤੇ ਉੱਦਾਂ ਦੱਸ ਰਹੇ ਕਿ ਇਹ ਗੁਰਬਾਜ਼, ਜੀ ਹਾਂ, ਗੁਰਬਾਜ਼ ਐਸ ਐਸ ਸਟੱਡ ਵਾਲੇ ਗੁਰਬਾਜ਼ ਜਿਹੜੇ ਹੈਗੇ ਆ, ਉਹਨਾਂ ਦਾ ਜਿਹੜਾ ਉਹਨਾਂ ਦਾ ਹੈਗਾ, ਉਸ ਦੇ ਨਾਲ ਉਹਦਾ ਭਰਾ ਹੈਗਾ। ਸੋ ਇਹ ਸੀਗਾ ਫਿਲਹਾਲ ਇਸ ਵੇਲੇ ਦੀ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi। ਧੰਨਵਾਦ।